ਗੱਲ ਜੀ, ਆਪਣੇ ਕੋਲੇ ਹੈਂਡ ਵਰਕ ਦੇ ਸੂਟ ਰੈਡੀ ਹੋ ਕੇ ਆ ਗਏ ਨੇ ਜੀ। ਬਹੁਤ ਸੋਹਣੇ ਸੂਟ ਰਹਿਣਗੇ ਹੈਂਡ ਵਰਕ ਦੇ, ਕਲਰ ਵੀ ਪੂਰੇ ਸੋਹਣੇ ਆਏ ਆ ਜੀ। ਆ ਤਾਂ ਬਹੁਤ ਫੇਮਸ ਜਿਹਾ ਡਿਜ਼ਾਈਨ ਹੈ ਜੀ ਇਹ, ਰੀਤ ਨਰੂਲਾ ਵਾਲਾ।
ਨਵਾਂ ਸਟਾਕ ਰੈਡੀ।
ਨਵਾਂ ਸਟਾਕ ਰੈਡੀ ਹੋ ਕੇ ਆ ਗਿਆ ਸੀ ਜੀ ਆਪਣੇ ਕੋਲੇ। ਮੈਂ ਸੋਚਿਆ ਪਹਿਲਾਂ ਵੀਡੀਓ ਬਣਾਉਂਦਾ। ਸਾਰਾ ਹੈਂਡ ਟੱਚ ਤੇ ਸਾਰਾ ਹੀ ਹੈਂਡ ਦਾ ਕੰਮ ਹੋ ਕੇ ਆਇਆ ਜੀ। ਵੈਲਵਟ ਦੇ ਸੂਟ, ਦੂਸਰੇ ਸਿੰਥੈਟਿਕ ਟੱਚ ਦੇ ਵਿੱਚ, ਔਰਗੈਂਜ਼ਾ ਦੇ ਵਿੱਚ, ਸਿਲਕ ਦੇ ਵਿੱਚ। ਇਹ ਡਾਈਏਬਲ ਸੂਟ ਹੈ ਵਾਈਟ ਜਾਰਜਟ ਦੇ ਵਿੱਚ। ਇਹਦੇ ਵਿੱਚ ਆ ਗਿਆ ਜੀ ਰੈੱਡ ਆ ਗਿਆ, ਕਾਪਰ ਆ ਗਿਆ, ਡਾਰਕ ਲਾਈਟ ਸ਼ੇਡ ਸਾਰੇ ਆ ਗਏ ਨੇ ਜੀ ਆਪਣੇ ਕੋਲ। ਇਹ ਸਾਰੇ ਸ਼ਾਪ ਤੇ ਮਿਲ ਜਾਣਗੇ ਜੀ ਤੁਹਾਨੂੰ, ਜਦੋਂ ਮਰਜ਼ੀ ਆ ਕੇ ਤੁਸੀਂ ਸ਼ਾਪ ਤੋਂ ਲੈ ਸਕਦੇ ਹੋ ਵਿਜ਼ਿਟ ਕਰਕੇ। ਧੰਨਵਾਦ ਜੀ।